ਤਾਂ Gurmukh ਮੂਵੀ ਦੇ Director Writer Pali Bhupinder Singh ਮੇਰੇ ਨਾਲ ਨੇ, ਗੱਲਬਾਤ ਕਰ ਲੈਣ। ਸਰ, ਬਹੁਤ ਸੋਹਣੀ ਮੂਵੀ ਤੁਸੀਂ ਬਣਾਈ ਹੈ ਔਰ ਇਹ 24 ਤਰੀਕ ਨੂੰ ਰਿਲੀਜ਼ ਹੋ ਰਹੀ OTT platform ਤੇ, ਕੀ ਕਹਿਣਾ ਜੀ?
ਇਹ 24 ਤਰੀਕ ਨੂੰ OTT platform cable 1 ਹੈ, ਬਿਲਕੁਲ ਨਵਾਂ OTT platform ਹੈ ਔਰ ਉੱਥੇ ਪੰਜਾਬ ਨਾਲ ਰਿਲੇਟਡ ਸਟੋਰੀਜ਼ ਦਿਖਾਈਆਂ ਜਾ ਰਹੀਆਂ ਨੇ। ਔਰ ਇਸ ਫਿਲਮ ਦੀ ਖਾਸੀਅਤ ਇਹ ਹੈ ਕਿ ਪਹਿਲੀ ਪੰਜਾਬੀ ਦੀ ਓਰੀਜਨਲ ਫਿਲਮ ਇਹੋ ਜਿਹੀ ਹੈ ਜਿਹੜੀ ਕਿ 9 ਭਾਸ਼ਾਵਾਂ ਦੇ ਵਿੱਚ ਇਕੱਠੇ ਰਿਲੀਜ਼ ਹੋਣ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਮਲਿਆਲਮ ਹੈ, ਤੇਲਗੂ ਹੈ, ਤਾਮਿਲ ਹੈ, ਈਵਨ ਚਾਈਨੀਜ਼ ਤੇ ਅਰਬਿਕ ਵੀ, ਇੰਗਲਿਸ਼ ਵੀ ਇਹਦੇ ਵਿੱਚ ਸ਼ਾਮਿਲ ਹੈ। ਔਰ ਇਹ ਪੰਜਾਬੀਅਤ ਦਾ, ਸਿੱਖੀ ਦਾ ਮੈਸੇਜ, Punjabi Film Industry ਦਾ ਮੈਸੇਜ ਸਾਰੇ ਵਰਲਡ ਤੱਕ ਲੈ ਕੇ ਜਾਣ ਵਾਲੀ ਪਹਿਲੀ ਪੰਜਾਬੀ ਫਿਲਮ ਬਣੀ।
ਬਹੁਤ ਡਿਫਰੈਂਟ ਕਨਸੈਪਟ ਦੇਖਣ ਨੂੰ ਮਿਲਿਆ ਹੈ, ਕਿੱਥੋਂ ਆਇਆ ਕਨਸੈਪਟ ਮਨ ਵਿੱਚ?
ਤੁਸੀਂ ਜਾਣਦੇ ਹੋ ਕਿ ਕੁੜੀਆਂ ਦੇ ਨਾਲ, ਬੱਚੀਆਂ ਦੇ ਨਾਲ ਰੇਪ ਦੀਆਂ ਘਟਨਾਵਾਂ ਸੁਸਾਇਟੀ ਵਿੱਚ ਆਮ ਵਾਪਰਦੀਆਂ ਨੇ ਔਰ ਹਿਲਾ ਦਿੰਦੀਆਂ ਨੇ। ਦਿੱਲੀ ਦੇ ਵਿੱਚ ਨਿਰਭਿਆ ਕਾਂਡ ਵਾਪਰਿਆ, ਤੁਸੀਂ ਜਾਣਦੇ ਹੋ ਅਸੀਂ ਕਿੰਨੇ ਦਿਨ ਸਾਰੇ ਲੋਕ ਪਰੇਸ਼ਾਨ ਹੋਏ ਤੇ ਇਹੋ ਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਸੀ ਲੈ ਰਹੀਆਂ, ਹਨਾ। ਤੇ ਉਹ ਅਚਾਨਕ ਇੱਕ ਦਿਨ ਖਿਆਲ ਆਇਆ, ਯਾਰ ਇਹਦਾ ਹੱਲ ਕੀ ਹੈ? ਤਾਂ ਫਿਰ ਕਿਤੇ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਦੇ ਬਾਰੇ ਪੜ੍ਹ ਰਹੇ ਸੀ ਕਿ ਜਦੋਂ ਅਬਦਾਲੀ ਬਹੁਤ ਸਾਰੀਆਂ ਔਰਤਾਂ ਨੂੰ ਲੁੱਟ ਕੇ ਲੈ ਕੇ ਜਾ ਰਿਹਾ ਸੀ, ਹਨਾ, ਦਿੱਲੀ 'ਚ ਬੰਦੀ ਬਣਾ ਕੇ, ਤਾਂ ਅਬਦਾਲੀ ਸਾਹਿਬ ਲੜ ਆਪਣਾ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਨੇ ਉਹ ਛੁਡਾਈਆਂ ਸੀ। ਤਾਂ ਮੈਨੂੰ ਲੱਗਾ ਕਿ ਯਾਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਤਾਂ ਘੱਟੋ ਘੱਟ ਸਿੱਖਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਕਿ ਉਹ ਇਹੋ ਜਿਹੀ ਲੜਾਈ ਲੜਨ। ਤਾਂ ਮੈਂ ਇਹ ਮੈਸੇਜ ਇਦਾਂ ਕ੍ਰੀਏਟ ਕੀਤਾ।
ਸਿੱਖ ਮਤਲਬ ਕਿ ਸੂਰਮੇ ਹੁੰਦੇ, ਕਦੀ ਕਾਇਰ ਨਹੀਂ ਹੁੰਦੇ, ਤੁਸੀਂ ਮੈਸੇਜ ਦਿੱਤਾ ਹੈ।
ਦੇਖੋ, ਇਤਿਹਾਸ ਇਹੀ ਕਹਿੰਦਾ, ਧੀਆਂ ਭੈਣਾਂ ਦੇ ਲਈ ਸਿੱਖਾਂ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਸਾਨੂੰ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਗੁਰੂ ਸਾਹਿਬਾਂ ਨੇ ਸਾਨੂੰ ਜੋ ਘੱਟੋ ਘੱਟ ਮੈਸੇਜ ਦਿੱਤਾ ਸਿੱਖੀ ਨੂੰ ਕਿ ਉਹਨਾਂ ਦਾ ਕਿਰਦਾਰ ਉੱਚਾ ਹੋਣਾ ਚਾਹੀਦਾ ਘੱਟੋ ਘੱਟ ਧੀਆਂ ਭੈਣਾਂ ਦੇ ਮਾਮਲੇ ਵਿੱਚ, ਤਾਂ ਸਿੱਖਾਂ ਨੇ ਅਤੀਤ ਵਿੱਚ ਲੜਾਈਆਂ ਲੜ ਕੇ ਦਿਖਾਈਆਂ ਵੀ ਹੈ ਔਰ ਸਾਡਾ ਮੈਸੇਜ ਵੀ ਇਹੀ ਹੈ ਕਿ ਪਗੜੀ ਇਸ ਕੰਮ ਦੇ ਲਈ ਬਹੁਤ ਆਈਡੀਅਲ ਹੈ, ਮਾਡਲ ਹੈ।
ਜੇ ਡਿਮਾਂਡ ਹੋਏਗੀ ਲੋਕਾਂ ਦੀ ਤਾਂ ਸਿਨੇਮਾ ਘਰਾਂ ਵਿੱਚ ਵੀ ਫਿਲਮ ਵੇਖਣ ਨੂੰ ਮਿਲੇਗੀ?
ਹਾਂ, ਸਾਡੀ ਇੱਛਾ ਇਹੀ ਹੈ, ਪਰ ਇਹ ਸਾਗਾ ਦਾ ਫੈਸਲਾ ਹੈ, ਸਾਗਾ ਕੰਪਨੀ ਦੀ ਫਿਲਮ ਹੈ। ਦੇਖੋ, ਐਜ਼ ਮੇਕਰ ਮੇਰੀ ਤਾਂ ਬਹੁਤ ਦਿਲ ਦੀ ਇੱਛਾ ਹੈ ਕਿ ਇਹ ਸਿਨੇਮੇ 'ਚ ਜਾਵੇ ਔਰ ਸਾਰਾ ਪੰਜਾਬ ਇਸ ਫਿਲਮ ਨੂੰ ਦੇਖੇ, ਪਰ ਫਾਈਨਲੀ ਇਹ ਸਾਗਾ ਦਾ ਚੁਆਇਸ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ? 24 ਤਰੀਕ ਦੀ ਉਡੀਕ ਰਹਿਣੀ ਲੋਕਾਂ ਨੂੰ ਬਹੁਤ ਬੇਸਬਰੀ ਨਾਲ, ਕਿਉਂਕਿ ਹੁਣ ਤੁਸੀਂ ਜਿਹੜੇ ਅਜੇ ਸਪੈਸ਼ਲ ਸਕਰੀਨਿੰਗ ਹੋਈ ਹੈ ਅੱਜ ਅੰਮ੍ਰਿਤਸਰ 'ਚ ਜੀ, ਪਿਛਲੇ ਦਿਨਾਂ ਵਿੱਚ ਲੁਧਿਆਣੇ ਵਿੱਚ ਵੀ ਸੀਗੀ, ਚੰਡੀਗੜ੍ਹ ਵਿੱਚ ਵੀ ਸੀਗੀ।
ਹਾਂਜੀ, ਇਸ ਫਿਲਮ ਦੀਆਂ ਟੋਟਲ 10 ਸਕਰੀਨਿੰਗਸ ਹੋਣੀਆਂ ਨੇ। ਇਹ ਅੱਜ ਚੌਥੀ ਸੀਗੀ ਅੰਮ੍ਰਿਤਸਰ ਦੇ ਵਿੱਚ ਔਰ ਫਿਰ ਇਸ ਤੋਂ ਬਾਅਦ ਯਮੁਨਾ ਨਗਰ ਦੇ ਵਿੱਚ ਹੈ, ਕਰਨਾਲ ਦੇ ਵਿੱਚ ਹੈ, ਦਿੱਲੀ, ਮੁੰਬਈ ਹੈ, ਦੋ ਕੈਨੇਡਾ ਦੇ ਵਿੱਚ ਨੇ। ਅਸੀਂ ਸਿਲੈਕਟਿਵ ਲੋਕਾਂ ਨੂੰ ਸੱਦ ਕੇ ਉਹਨਾਂ ਨੂੰ ਫਿਲਮ ਦਿਖਾ ਰਹੇ ਹਾਂ ਤਾਂ ਕਿ ਸਾਨੂੰ ਪਤਾ ਲੱਗੇ ਅਸੀਂ ਕੀ ਕੀਤਾ। ਅਸੀਂ ਸਿਲੈਕਟਿਵ ਲੋਕਾਂ ਨੂੰ ਹਰ ਸ਼ਹਿਰ ਦੇ ਵਿੱਚ ਇਹ ਫਿਲਮ ਦਿਖਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰੋਗੇ?
ਇਹੀ ਕਿ ਅਸੀਂ ਇੱਕ ਵੱਖਰਾ ਕੰਮ ਕੀਤਾ ਔਰ ਕੇਬਲ 1 ਦੇ ਉੱਪਰ ਇਹ ਫਿਲਮ ਆ ਰਹੀ ਹੈ 24 ਤਰੀਕ ਨੂੰ। ਕਿਰਪਾ ਕਰਕੇ ਇਸ ਨੂੰ ਦੇਖੋ ਤਾਂ ਕਿ ਪੰਜਾਬੀ ਸਿਨੇਮੇ ਨੂੰ ਹੌਸਲਾ ਮਿਲੇ ਔਰ ਮੇਰੇ ਵਰਗੇ ਲੋਕ ਇਹੋ ਜਿਹੇ ਕਨਸੈਪਟ ਦੇ ਉੱਪਰ ਕੰਮ ਕਰਨ।
ਬਿਲਕੁਲ ਨਵੇਕਲਾ ਕਨਸੈਪਟ ਹੈ ਜਿਹੜਾ ਕਿ Pali Bhupinder Singh writer director ਨੇ ਇਸ ਮੂਵੀ ਦੇ, ਔਰ ਜਿਹੜੀ ਕਿ ਇਹ ਪੰਜਾਬੀ ਮੂਵੀ Gurmukh ਜਿਹੜੀ ਕਿ 24 ਤਰੀਕ ਨੂੰ OTT platform ਤੇ ਰਿਲੀਜ਼ ਹੋਣ ਜਾ ਰਹੀ ਹੈ। ਇਹਦੀ ਸਪੈਸ਼ਲ ਸਕਰੀਨਿੰਗ ਜਿਹੜੀ ਕਿ ਅੰਮ੍ਰਿਤਸਰ ਵਿੱਚ ਕੀਤੀ ਗਈ ਸੀ ਔਰ ਲੋਕਾਂ ਵੱਲੋਂ ਜਿਹੜੀ ਕਿ ਇਹ ਮੂਵੀ ਹੈ ਬਹੁਤ ਪਸੰਦ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।